ਨੂੰ ਇਹ ਤਸਵੀਰ ਦੇਖਣ ਨੂੰ ਮਿਲੀ ਹੈ। ਬਾਬਾ ਜੀ ਹੁਣੀ ਕਹਿੰਦੇ ਕਿ ਉਦੋਂ ਦੇ ਅਸੀਂ ਆ ਰਹੇ ਹਾਂ ਜਦੋਂ ਦਾ ਖਨੌਰੀ ਬਾਰਡਰ ਤੇ ਧਰਨਾ ਲੱਗਿਆ।
ਕੜੀ ਚੌਲ ਪ੍ਰਸ਼ਾਦਾ ਵਾਹਿਗੁਰੂ ਜੀ।
ਵਾਜਾਂ ਮਾਰ-ਮਾਰ ਕੇ ਪ੍ਰਸ਼ਾਦਾ ਛਕਾ ਰਹੇ ਨੇ। ਅੱਜ ਕੜੀ ਚੌਲ ਦਾ ਤੇ ਪ੍ਰਸ਼ਾਦਿਆਂ ਦਾ ਲੰਗਰ ਲੈ ਕੇ ਆਏ ਆ।
ਜਿਉਂ ਤੋਂ ਧਰਨਾ ਲੱਗਦਾ ਚੱਲਿਆ ਜੀ, ਉਦੋਂ ਤੋਂ ਹੀ ਪ੍ਰਸ਼ਾਦਾ ਇੱਥੇ ਲਗਾਤਾਰ ਹੀ ਆ ਰਿਹਾ ਜੀ। ਹਾਂਜੀ।
ਸਵੇਰੇ ਸ਼ਾਮ ਦੋਵੇਂ ਟਾਈਮ ਆਉਂਦੇ?
ਹਾਂਜੀ, ਸਵੇਰ ਸ਼ਾਮ ਪ੍ਰਸ਼ਾਦਾ ਚੱਲ ਰਿਹਾ। ਕੜੀ ਚੌਲ ਪ੍ਰਸ਼ਾਦਾ ਜੀ, ਕੱਲ੍ਹ ਨੂੰ ਕੁਛ ਹੋਰ ਸਬਜ਼ੀ ਦਾਲ ਹੋਊਗੀ ਜਾਂ ਹੋਰ ਸਬਜ਼ੀ ਵੈਰਾਈਟੀ ਬਦਲ ਕੇ ਆਊਗੀ ਲੰਗਰ ਜੋ ਵੀ ਹੋਇਆ। ਭਾਵੇਂ 9 ਵੱਜਣ, 10 ਵੱਜਣ, ਜਿੰਨੇ ਵੱਜਣ, ਪ੍ਰਸ਼ਾਦਾ ਛਕਾ ਕੇ ਜਾਵਾਂਗੇ ਹੁਣ। ਹਾਂਜੀ।
ਆਉਂਦੇ ਕਿੰਨੇ ਵਜੇ?
6 ਕੁ ਵਜੇ ਆ ਜੀਦਾ ਜੀ, 5:30 6 ਕੁ ਵਜੇ।
ਦਿੱਲੀ ਦੇ ਵਿੱਚ ਅੱਗੇ ਸਵਾ ਸਾਲ ਅੰਦੋਲਨ ਚੱਲਿਆ ਸੀਗਾ, ਉੱਥੇ ਵੀ ਬਾਬਿਆਂ ਨੇ ਸਾਡੀ ਬਹੁਤ ਜ਼ਿਆਦਾ ਮਦਦ ਕਰੀ। ਉੱਥੇ ਤੇ ਇਹਨਾਂ ਨੇ ਆਪਣਾ ਲੰਗਰ ਹੀ ਖੋਲ੍ਹਿਆ ਹੋਇਆ ਸੀਗਾ ਆਪਣੇ ਬਹਾਦਰਗੜ੍ਹ, ਤੇ ਬਾਬੇ ਅੱਜ ਅੱਧੀ ਰਾਤ ਨੂੰ ਵੀ ਸਾਡੇ ਬਰਾਬਰ ਖੜ੍ਹੇ ਆ, ਇਹਨਾਂ ਦਾ ਬਹੁਤ ਧੰਨਵਾਦ।
ਲਗਾਤਾਰ ਚੱਲਿਆ ਜੀ, ਕੋਈ ਨਾਗਾ ਨਹੀਂ ਗਾ ਜੀ, ਚਾਹੇ ਮੀਂਹ ਨਹੀਂ,
ਪਹਿਲਾਂ ਗਰਮੀਆਂ ਆ ਗਈਆਂ, ਹੁਣ ਸਿਆਲ ਵੀ ਆ ਗਿਆ।
ਕੋਈ ਗੱਲ ਨਹੀਂ, ਫਿਰ ਕੀ, ਸਿਆਲ ਆ ਗਿਆ, ਗਰਮੀਆਂ ਲੰਘ ਗਈਆਂ, ਸਿਆਲ ਆ ਗਿਆ, ਲੰਗਰ ਚੱਲੇਗਾ, 24 ਘੰਟੇ ਚੱਲੇਗਾ। ਹਾਂਜੀ।
ਕਿਸੇ ਵੀ ਸਟਰਗਲ ਦੇ ਵਿੱਚ ਸਭ ਤੋਂ ਬੇਸਿਕ ਲੋੜ ਜਿਹੜੀ ਹੁੰਦੀ ਹੈ ਉਹ ਅੰਨ ਦੀ ਲੋੜ ਹੁੰਦੀ ਹੈ। ਤਾਂ ਪੰਜਾਬ ਦੇ ਵਿੱਚ ਜਦੋਂ ਧਰਨੇ ਲੱਗਦੇ ਆ ਤਾਂ ਧਰਨਿਆਂ ਦੇ ਨਾਲ ਨਾਲ ਲੰਗਰ ਵੀ ਚੱਲਦੇ ਹੋਏ ਨਜ਼ਰ ਆਉਂਦੇ ਆ। ਤਾਂ ਖਨੌਰੀ ਬਾਰਡਰ ਤੇ ਅਸੀਂ ਰਾਤ ਨੂੰ ਇਹ ਤਸਵੀਰ ਦੇਖਣ ਨੂੰ ਮਿਲੀ ਹੈ। ਬਾਬਾ ਜੀ ਹੁਣੀ ਕਹਿੰਦੇ ਕਿ ਉਦੋਂ ਦੇ ਅਸੀਂ ਆ ਰਹੇ ਹਾਂ ਜਦੋਂ ਦਾ ਖਨੌਰੀ ਬਾਰਡਰ ਤੇ ਧਰਨਾ ਲੱਗਿਆ। ਗੱਲਬਾਤ ਕਰਾਂਗੇ ਕਿੱਥੋਂ ਆਉਂਦੇ ਆ, ਕੌਣ ਨੇ, ਤੇ ਕਿਉਂਕਿ ਆਵਾਜ਼ਾਂ ਮਾਰ-ਮਾਰ ਕੇ ਪ੍ਰਸ਼ਾਦਾ ਛਕਾ ਰਹੇ ਨੇ। ਅੱਜ ਕੜੀ ਚੌਲ ਦਾ ਤੇ ਪ੍ਰਸ਼ਾਦਿਆਂ ਦਾ ਲੰਗਰ ਲੈ ਕੇ ਆਏ ਆ। ਬਾਬਾ ਜੀ, ਕਿੱਥੋਂ ਆਏ ਹੋ ਤੁਸੀਂ ਔਰ ਕਿੰਨੇ ਸਮੇਂ ਤੋਂ ਤੁਸੀਂ ਦੱਸ ਰਹੇ ਸੀ ਜਿੱਦਾਂ ਕਿ ਲਗਾਤਾਰ ਜਦੋਂ ਦਾ ਧਰਨਾ ਚੱਲ ਰਿਹਾ ਉਦੋਂ ਦੇ ਇੱਥੇ ਲੰਗਰ ਲੈ ਕੇ ਪ੍ਰਸ਼ਾਦਾ ਲੈ ਕੇ ਆ ਰਹੇ ਹੋ?
ਵੀ ਪਿੰਡ ਦਤਾਲ ਇੱਥੋਂ 10-12 ਕਿਲੋਮੀਟਰ ਤੇ ਹੈ ਜੀ। ਬਾਬਾ ਹਰਬੰਸ ਸਿੰਘ ਜੀ ਦਿੱਲੀ ਵਾਲੇ ਕਾਰ ਸੇਵਾ ਚੱਲ ਰਹੀ ਉਹਨਾਂ ਦੀ। ਜਿਉਂ ਤੋਂ ਧਰਨਾ ਲੱਗਦਾ ਚੱਲਿਆ ਜੀ, ਉਦੋਂ ਤੋਂ ਹੀ ਪ੍ਰਸ਼ਾਦਾ ਇੱਥੇ ਲਗਾਤਾਰ ਹੀ ਆ ਰਿਹਾ ਜੀ। ਹਾਂਜੀ।
ਸਵੇਰੇ ਸ਼ਾਮ ਦੋਵੇਂ ਟਾਈਮ ਆਉਂਦੇ?
ਹਾਂਜੀ, ਸਵੇਰ ਸ਼ਾਮ ਪ੍ਰਸ਼ਾਦਾ ਚੱਲ ਰਿਹਾ।
ਜਿਵੇਂ ਅੱਜ ਕੜੀ ਚੌਲ ਦਾ ਲੰਗਰ ਲੈ ਕੇ
ਕੜੀ ਚੌਲ ਪ੍ਰਸ਼ਾਦਾ ਜੀ, ਕੱਲ੍ਹ ਨੂੰ ਕੁਛ ਹੋਰ ਸਬਜ਼ੀ ਦਾਲ ਹੋਊਗੀ ਜਾਂ ਹੋਰ ਸਬਜ਼ੀ ਵੈਰਾਈਟੀ ਬਦਲ ਕੇ ਆਊਗੀ ਲੰਗਰ ਜੋ ਵੀ ਹੋਇਆ। ਹਾਂਜੀ।
ਲਗਾਤਾਰ ਐਂ ਗੱਡੀ ਦੇ ਵਿੱਚ ਤੁਸੀਂ ਗੇੜਾ ਕੱਢਦੇ ਹੋ, ਆਵਾਜ਼ਾਂ ਮਾਰ ਮਾਰ ਕੇ ਪ੍ਰਸ਼ਾਦਾ ਛਕਾ ਕੇ ਜਾਂਦੇ?
ਹਾਂਜੀ, ਭਾਵੇਂ 9 ਵੱਜਣ, 10 ਵੱਜਣ, ਜਿੰਨੇ ਵੱਜਣ, ਪ੍ਰਸ਼ਾਦਾ ਛਕਾ ਕੇ ਜਾਵਾਂਗੇ ਹੁਣ। ਹਾਂਜੀ।
ਆਉਂਦੇ ਕਿੰਨੇ ਵਜੇ?
6 ਕੁ ਵਜੇ ਆ ਜੀਦਾ ਜੀ, 5:30 6 ਕੁ ਵਜੇ। ਹਾਂਜੀ।
5:30 6 ਵਜੇ ਆ ਕੇ ਫਿਰ ਲਗਾਤਾਰ ਗੇੜੇ ਤੇ ਰਹਿੰਦੇ ਹੋ, ਹੈਂ?
ਲਗਾਤਾਰ ਗੇੜਾ ਮਾਰ ਕੇ ਇੱਧਰੋਂ ਸਿਰੇ ਤੋਂ ਲੈ ਕੇ ਪਿੱਛੇ ਤੱਕ, ਲਾਸਟ ਤੱਕ ਜਾਵਾਂਗੇ ਜੀ, ਪ੍ਰਸ਼ਾਦਾ ਛਕਾਉਂਦੇ ਜਾਵਾਂਗੇ ਜੀ ਵਾਪਸੀ ਹੁਣ। ਹਾਂਜੀ।
ਵੈਸੇ ਚਲੋ ਆਮ ਤੌਰ ਤੇ ਪਿੰਡਾਂ ਚੋਂ ਵੀ ਜੋ ਕਿਸਾਨ ਆ ਉਹ ਲੈ ਕੇ ਆਏ ਹੋਏ ਆਪਦਾ ਪ੍ਰਸ਼ਾਦਾ ਪਾਣੀ ਦਾ ਇੰਤਜ਼ਾਮ, ਪਰ ਚਲੋ ਇੱਕ ਨਾਲ ਮਦਦ ਹੋਰ ਹੋ ਜਾਂਦੀ ਹੈ ਮਦਦ।
ਹਾਂਜੀ, ਬਾਬਾ ਜੀ ਦਾ ਹੁਕਮ ਹੈ ਜੀ, ਦੋ ਟਾਈਮ ਪ੍ਰਸ਼ਾਦਾ ਲਿਜਾਣਾ ਹੀ ਲਿਜਾਣਾ।
ਹਾਂਜੀ, ਸਵੇਰ ਵੀ ਸ਼ਾਮ ਵੀ।
ਮਗਲੇ ਅੰਦੋਲਨ ਵੇਲੇ ਵੀ ਬਹੁਤ ਇਹਨਾਂ ਦੀ ਦੇਣ ਆ ਜੀ। ਜਿਵੇਂ ਕਿ ਸਾਡਾ ਦਿੱਲੀ ਦੇ ਵਿੱਚ ਅੱਗੇ ਸਵਾ ਸਾਲ ਅੰਦੋਲਨ ਚੱਲਿਆ ਸੀਗਾ, ਉੱਥੇ ਵੀ ਬਾਬਿਆਂ ਨੇ ਸਾਡੀ ਬਹੁਤ ਜ਼ਿਆਦਾ ਮਦਦ ਕਰੀ। ਉੱਥੇ ਤੇ ਇਹਨਾਂ ਨੇ ਆਪਣਾ ਲੰਗਰ ਹੀ ਖੋਲ੍ਹਿਆ ਹੋਇਆ ਸੀਗਾ ਆਪਣੇ ਬਹਾਦਰਗੜ੍ਹ ਖਨੌਰੀ, ਜਦੋਂ ਇੱਥੇ ਗਏ ਹੋਏ ਸੀਗੇ ਤੇ ਉੱਥੇ ਇਹਨਾਂ ਨੇ ਬਹੁਤ ਜ਼ਿਆਦਾ ਸਾਡੀ ਸੇਵਾ ਕਰੀ ਆ। ਤੇ ਸਾਡਾ ਵੀ ਫਰਜ਼ ਬਣਦਾ ਕਿ ਬਾਬਿਆਂ ਦੇ ਨਾਲ ਸੇਵਾ ਕਰਿਆ ਕਰੀਏ। ਜਿਵੇਂ ਕਿ ਸਾਡੇ ਕੋਲ ਝੋਨਾ ਆਉਂਦਾ, ਕਣਕ ਆਉਂਦਾ, ਕਿਉਂਕਿ ਇਹ ਜਿਹੜੇ ਲੰਗਰ ਆ, ਲੰਗਰ ਫੇਰ ਹੀ ਚੱਲਦਾ ਜੀ ਜੇ ਅਸੀਂ ਸੇਵਾ ਕਰਾਂਗੇ। ਸੇਵਾ ਨੂੰ ਮੇਵਾ ਲੱਗਦਾ ਕਿ ਜੇ ਅਸੀਂ ਸੇਵਾ ਕਰਦੇ ਹਾਂ ਤਾਂ ਫੇਰ ਹੀ ਬਾਬੇ ਸਾਡੇ ਕੋਲੇ ਆਉਂਦੇ ਆ ਨਾ। ਜੇ ਕਿ ਸਾਡਾ ਫਰਜ਼ ਬਣਦਾ, ਜਿਵੇਂ ਹਾੜੀ ਆ ਗਈ, ਸਾਉਣੀ ਆ ਗਈ, ਜਿਵੇਂ ਝੋਨਾ ਆਇਆ, ਅਸੀਂ ਨਾਲ ਸੇਵਾ ਕਰਵਾਈ ਹੈ ਬਾਬਿਆਂ ਦੇ। ਤੇ ਬਾਬੇ ਅੱਜ ਅੱਧੀ ਰਾਤ ਨੂੰ ਵੀ ਸਾਡੇ ਬਰਾਬਰ ਖੜ੍ਹੇ ਆ, ਇਹਨਾਂ ਦਾ ਬਹੁਤ ਧੰਨਵਾਦ। ਹਾਂਜੀ।
ਤਾਂ ਭਾਵੇਂ ਜਦੋਂ ਮਰਜ਼ੀ ਜਿੱਦਾਂ ਦਾ ਵੀ ਮੌਸਮ ਰਿਹਾ, ਤੁਸੀਂ ਇੱਥੇ ਆਪਦੀ ਡਿਊਟੀ ਨਿਭਾਉਂਦੇ ਰਹੇ ਹੋ ਤਾਂ ਦੇ?
ਹਾਂਜੀ ਹਾਂਜੀ, ਲਗਾਤਾਰ ਚੱਲਿਆ ਜੀ, ਕੋਈ ਨਾਗਾ ਨਹੀਂ ਗਾ ਜੀ, ਚਾਹੇ ਮੀਂਹ
ਗਰਮੀਆਂ ਆ ਗਈਆਂ, ਹੁਣ ਸਿਆਲ ਵੀ ਆ ਗਿਆ।
ਕੋਈ ਗੱਲ ਨਹੀਂ, ਫਿਰ ਕੀ, ਸਿਆਲ ਆ ਗਿਆ, ਗਰਮੀਆਂ ਲੰਘ ਗਈਆਂ, ਸਿਆਲ ਆ ਗਿਆ, ਹੁਣ ਲੰਗਰ ਚੱਲੇਗਾ, 24 ਘੰਟੇ ਚੱਲੇਗਾ ਜੀ। ਹਾਂਜੀ।
ਠੀਕ ਹੈ। ਤਾਂ ਇਸੇ ਤਰੀਕੇ ਨਾਲ ਕਹਿੰਦੇ ਲੰਗਰ ਦੀ ਸੇਵਾ ਚੱਲਦੀ ਰਹੇਗੀ। ਬਾਈ ਜੀ ਹੁਣੀ ਆਵਾਜ਼ਾਂ ਮਾਰ-ਮਾਰ ਕੇ ਮਾਰ ਰਹੇ ਸੀ ਕੜੀ ਚੌਲ ਦਾ ਲੰਗਰ, ਇੱਥੇ ਪ੍ਰਸ਼ਾਦੇ ਵੀ ਨਾਲ ਲੈ ਕੇ ਆਉਂਦੇ ਆ। ਤਾਂ ਜਦੋਂ ਦਾ ਖਨੌਰੀ ਤੇ ਇਹ ਮੋਰਚਾ ਚੱਲ ਰਿਹਾ, ਉਦੋਂ ਦਾ ਇਸੇ ਤਰੀਕੇ ਦੇ ਨਾਲ ਲੰਗਰ ਦਾ ਇੰਤਜ਼ਾਮ ਇਹਨਾਂ ਵੱਲੋਂ ਵੀ ਕੀਤਾ ਗਿਆ। ਵੱਖ-ਵੱਖ ਲੋਕ ਵੈਸੇ ਤਾਂ ਆਪੋ ਆਪਣੇ ਹਿਸਾਬ ਨਾਲ ਪ੍ਰਸ਼ਾਦਾ ਪਾਣੀ ਦਾ ਇੰਤਜ਼ਾਮ ਕਰਕੇ ਆਏ ਆ, ਲੰਗਰ ਦਾ ਇੰਤਜ਼ਾਮ ਕਰਕੇ ਆਏ ਆ, ਪਰ ਗੁਰੂ ਘਰਾਂ ਦੀ ਵੀ ਵੱਡੀ ਦੇਣ ਆ, ਮਹਾਂਪੁਰਸ਼ਾਂ ਦੀ ਵੱਡੀ ਦੇਣ ਆ, ਸਪੋਰਟ ਵੱਡਾ। ਕਿਸਾਨ ਅੰਦੋਲਨ ਜਦੋਂ ਦਿੱਲੀ 'ਚ ਕਿਸਾਨਾਂ ਨੇ ਮੋਰਚਾ ਲਾਇਆ ਸੀ ਉਸ ਵੇਲੇ ਵੀ ਰਿਹਾ, ਔਰ ਇਸ ਮੋਰਚੇ ਦੇ ਵਿੱਚ ਵੀ ਸ਼ੰਭੂ ਤੇ ਖਨੌਰੀ ਬਾਰਡਰ ਤੇ ਵੀ ਸਪੋਰਟ ਇਸੇ ਤਰੀਕੇ ਦੇ ਨਾਲ ਕੋਈ ਲੰਗਰ ਲਿਆ ਕੇ ਕਰ ਰਿਹਾ, ਕੋਈ ਵੱਖ-ਵੱਖ ਤਰੀਕੇ ਦੇ ਨਾਲ ਸੇਵਾ ਤੇ ਸਪੋਰਟ ਕਰਦਾ ਹੋਇਆ ਨਜ਼ਰ ਆ ਰਿਹਾ। ਕੈਮਰਾ ਪਰਸਨ ਬਲਜਿੰਦਰ ਦੇ ਨਾਲ Vikram Singh, pro Punjab TV, Khanauri border.